ਇਹ gurbani ਗੁਰੂ ਪਿਤਾ ਜੀ ਦੀ ਜੋ gurbani ਹੈ, ਰੱਬੀ ਬਾਣੀ, ਧੁਰ ਕੀ ਬਾਣੀ, ਇਹ ਪਰਮੇਸ਼ਰ ਦੇ ਨਾਲ ਇੱਕਮਿਕ ਹੋਣ ਦੀਆਂ ਪੌੜੀਆਂ ਨੇ, ਜਿਹਦੇ ਲੜ ਸਾਨੂੰ ਲਾਇਆ ਗਿਆ ਹੈ। ਪਵਿੱਤਰ ਬਾਣੀ ਜੋ ਇੱਕ ਜਗ੍ਹਾ ਇਕੱਤਰ ਕੀਤੀ ਗਈ, ਇਹ ਪਰਮੇਸ਼ਰ ਦੇ ਨਾਲ ਇੱਕਮਿਕ ਹੋਣ ਦੀਆਂ ਪੌੜੀਆਂ ਨੇ। ਇਹਨਾਂ ਪੌੜੀਆਂ ਤੇ ਚੜ੍ਹ ਕੇ ਹੀ ਆਪਾਂ ਪਰਮੇਸ਼ਰ ਨਾਲ ਇੱਕਮਿਕ ਹੋ ਸਕਦੇ ਹਾਂ। ਪੜ੍ਹਦੇ ਹਾਂ ਨਾ ਆਪਾਂ ਰੋਜ਼, ਏਤ ਰਹਾ ਪਤ ਪਵੜੀਆਂ ਚੜੀਐ ਹੋਏ ਅਕੀਸ। ਜਦੋਂ ਜਪਜੀ ਸਾਹਿਬ ਪੜ੍ਹਨ ਬੈਠਦੇ ਆ ਆਪਾਂ, ਆਮ ਹੀ ਕਹਿੰਦੇ ਨਾ ਅਠੱਤੀ ਪੌੜੀਆਂ ਨੇ, ਅਠੱਤੀ ਪੌੜੀਆਂ। ਜਿਵੇਂ ਜਿਵੇਂ ਮਨੁੱਖ ਇੱਕ ਇੱਕ ਪੌੜੀ ਤੇ ਚੜ੍ਹਦਾ ਜਾਂਦਾ ਨਾ, ਭਾਵ ਇੱਕ ਇੱਕ ਪੌੜੀ ਨੂੰ ਕਮਾਉਂਦਾ ਜਾਂਦਾ ਹੈ, ਉਹਦਾ ਜੀਵਨ ਬਦਲਦਾ ਜਾਂਦਾ ਹੈ। ਤੇ ਜਿਹੜਾ ਇਸ ਪੌੜੀ ਤੋਂ ਚੁੱਕ ਜਾਵੇ, ਖੁੰਝ ਜਾਵੇ ਕਹਿ ਲਈਏ, ਫਿਰ ਕੀ ਹੁੰਦਾ? ਇਸ ਪੌੜੀ ਤੇ ਜੋ ਨਰ ਚੂਕੈ, ਫਿਰ ਕੀ ਹੁੰਦਾ ਜੀ? ਦੁੱਖ ਮਿਲਦਾ, ਆਏ ਜਾਏ ਦੁੱਖ ਪਾਏਂਦਾ। ਸੋ ਚੁੱਕਣਾ ਨਹੀਂ ਹੈ, ਖੁੰਝਣਾ ਨਹੀਂ ਹੈ। ਮਨੁੱਖਾ ਜਨਮ ਮਿਲਿਆ, ਇਹੀ ਇੱਕ ਵਾਰੀ ਹੈ, ਅਵਸਰ ਹੈ ਜ਼ਿੰਦਗੀ ਦਾ। gurbani ਰੂਪੀ ਪੌੜੀਆਂ ਨੂੰ ਆਪਾਂ ਕਮਾਉਣਾ ਹੈ। ਜਿਵੇਂ ਜਿਵੇਂ ਇੱਕ ਇੱਕ ਪੌੜੀ ਨੂੰ ਕਮਾਵਾਂਗੇ ਨਾ, ਜੀਵਨ ਵਿੱਚ ਬਦਲਾਅ ਆਵੇਗਾ। ਕਈ ਵਾਰ ਆਪਾਂ ਵੇਖਦੇ ਹਾਂ ਬੜੇ ਮਨੁੱਖ ਨੇ ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਨੇ, ਬਿਰਲਿਆਂ ਨੂੰ ਛੱਡ ਕੇ, ਸਾਰਿਆਂ ਨੂੰ ਨਹੀਂ ਕਵਾਂਗੀ, ਕਈ ਇਦਾਂ ਦੇ ਹੁੰਦੇ ਆ ਨਾ, ਆਉਂਦਿਆਂ ਦੀਆਂ ਉਮਰਾਂ ਲੰਘ ਗਈਆਂ। ਬਚਪਨ ਵਿੱਚ ਆਉਣਾ ਸ਼ੁਰੂ ਕੀਤਾ, ਦਾੜਾ ਚਿੱਟਾ ਹੋ ਗਿਆ, ਕੇਸ ਚਿੱਟੇ ਹੋ ਗਏ, ਆਉਂਦਿਆਂ ਦੀਆਂ ਉਮਰਾਂ ਲੰਘ ਗਈਆਂ, ਪਰ ਜੀਵਨ ਵਿੱਚ ਕੋਈ ਬਦਲਾਅ ਨਹੀਂ। ਜੀਵਨ ਉੱਥੇ ਹੀ ਖੜਾ ਜਿਵੇਂ ਪਹਿਲਾਂ ਘਰ ਦੇ ਬਜ਼ੁਰਗ ਕਰਦੇ ਸੀ ਕਰਮ ਕਾਂਡ, ਇਹ ਵੀ ਪਿੱਛੇ ਕਰੀ ਜਾਂਦੇ ਵੀ ਸਾਡੇ ਘਰ ਦੇ ਕਰਦੇ ਸੀ, ਅਸੀਂ ਵੀ ਕਰਨਾ। ਇਹਦਾ ਮਤਲਬ ਸਮਝਿਆ ਨਹੀਂ। ਜਿਸ ਦਿਨ gurbani ਦੇ ਅਰਥ ਭਾਵ ਨੂੰ ਮੰਨਣਾ ਸ਼ੁਰੂ ਕਰ ਦਿੱਤਾ ਨਾ, ਜੀਵਨ ਬਦਲ ਜਾਵੇਗਾ। ਜਿਵੇਂ ਜਿਵੇਂ ਸ਼ਬਦਾਂ ਨੂੰ ਕਮਾਉਂਦੇ ਆ, ਜੀਵਨ ਬਦਲਦਾ। ਜਪਜੀ ਸਾਹਿਬ ਹੀ ਕਮਾਉਣਾ ਸ਼ੁਰੂ ਕਰ ਦਈਏ ਨਾ, ਕਿਰਪਾ ਹੋ ਜਾਂਦੀ ਆ। ਮਨੁੱਖ ਕਰਮ ਕਾਂਡਾਂ ਨੂੰ ਛੱਡ ਕੇ ਹੁਕਮ ਰਜਾਈ ਚੱਲਣ ਦੇ ਧਰਮ ਵਿੱਚ ਆ ਜਾਂਦਾ ਹੈ, ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ ਹੈ। ਹੁਕਮ ਦੀਆਂ ਵੀ ਤਿੰਨ ਅਵਸਥਾਵਾਂ ਨੇ ਨਾ, ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੁਕਮ ਨੂੰ। ਪਹਿਲਾਂ ਤੇ ਹੁਕਮ ਸੁਣਨਾ ਹੁੰਦਾ ਹੈ, ਸੁਣਨ ਦੀ ਬੜੀ ਵੱਡੀ ਬਖਸ਼ਿਸ਼ ਹੈ, ਹੁਕਮ ਸੁਣ ਲੈਣਾ।
ਫਿਰ ਸੁਣ ਕੇ ਹੁਕਮ ਨੂੰ ਮੰਨ ਲੈਣਾ, ਮੰਨਣਾ। ਪਹਿਲਾਂ ਸੁਣਨ ਦੀ ਗੱਲ ਹੈ, ਫਿਰ ਮੰਨਣ ਦੀ ਗੱਲ ਹੈ। ਤੇ ਜਿਹਨੇ ਸੁਣ ਕੇ ਮੰਨ ਲਿਆ, ਫਿਰ ਉਹਨੂੰ ਖਸਮ ਪਰਮਾਤਮਾ ਪਰਮੇਸ਼ਰ ਦਾ ਮਹਿਲ ਪ੍ਰਾਪਤ ਹੋ ਜਾਂਦਾ ਹੈ। ਫਿਰ ਮਿਲਾਪ ਹੈ। ਪਹਿਲਾਂ ਸੁਣਨ ਦੀ ਗੱਲ, ਫਿਰ ਮੰਨਣ ਦੀ ਗੱਲ, ਫਿਰ ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ, ਫਿਰ ਬਖਸ਼ਿਸ਼ ਹੈ ਨਾ ਮੰਨਣ ਵਾਲੇ ਦੇ ਉੱਤੇ। ਸੋ ਆਪਾਂ ਵੀ ਕਮਾਉਣਾ ਹੈ ਬਚਨਾਂ ਨੂੰ, ਮੱਥਾ ਟੇਕਦੇ ਆ ਨਾ, ਟੇਕਣ ਦਾ ਭਾਵ ਵੀ ਸਭ ਕੁਝ ਸੌਂਪ ਦੇਣਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਗੱਲ ਫਿਰ ਉੱਥੇ ਆਉਂਦੀ ਆ, ਕਮਾਵਾਂਗੇ ਤਾਂ ਤਾਂ ਨਾ ਜੇ ਪਤਾ ਹੋਏਗਾ ਗੁਰੂ ਜੀ ਕਹਿੰਦੇ ਕੀ ਨੇ, ਜੇ ਪੜਾਂਗੇ। ਤੇ ਮੈਂ ਤੇ ਅਕਸਰ ਇਹ ਬੇਨਤੀ ਕਰਦੀ ਹੁੰਦੀ ਆ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਹਰ ਇੱਕ ਸਟੇਜ ਤੋਂ ਇਹ ਬੇਨਤੀ ਕਰੀ ਜਾਵੇ, ਜ਼ਰੂਰ ਕਰਾਂ ਇਹ ਬੇਨਤੀ, ਸੰਗਤ ਤੱਕ ਪਹੁੰਚਾਈ ਜਾਵੇ ਵੀ ਜਿਹੜੇ ਤੇ ਬਾਣੀ ਪੜ੍ਹਦੇ ਨੇ ਭਾਈ ਮੁਬਾਰਕ ਹੈ। ਤੁਹਾਡੇ ਕਿਰਪਾ ਪਿੰਡ ਦੇ ਉੱਤੇ ਤੇ ਬੜੀ ਕਿਰਪਾ ਹੈ, ਵੀਰ ਜੀ ਹੁਣੀ ਦੱਸ ਰਹੇ ਸੀ ਵੀ ਬੜਾ ਪਿੰਡ ਜੁੜਿਆ ਹੋਇਆ ਗੁਰੂ ਦਰਬਾਰ ਦੇ ਨਾਲ, ਸਤਿਗੁਰੂ ਜੀ ਇਦਾਂ ਹੀ ਕਿਰਪਾ ਰੱਖਣ। ਆਪਾਂ ਅੱਗੇ ਦੀ ਅੱਗੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸੀਏ, ਦੋਸਤਾਂ ਮਿੱਤਰਾਂ ਨੂੰ ਦੱਸਣਾ ਸ਼ੁਰੂ ਕਰੀਏ, ਮੇਰੀਆਂ ਭੈਣਾਂ ਆਪਣੀਆਂ ਸਹੇਲੀਆਂ ਨੂੰ ਦੱਸਣ ਵੀ ਜਿਹੜੇ ਤੇ gurbani ਪੜ੍ਹਦੇ ਨੇ ਮੁਬਾਰਕ ਹੈ, ਜਿਹੜੇ ਜਮਾ ਹੀ ਨਹੀਂ ਪੜ੍ਹਦੇ। ਆਪਾਂ ਆਪਣੀਆਂ ਰਿਸ਼ਤੇਦਾਰੀਆਂ 'ਚ ਝਾਤ ਮਾਰੀਏ ਵੀ ਕੀ ਉਹਨਾਂ ਦੇ ਘਰ ਬਾਣੀ ਹੈ, ਇਹ ਸੱਚੀ ਬਾਣੀ, ਉੱਚੀ ਬਾਣੀ ਉਹਨਾਂ ਦੇ ਘਰ ਵਿੱਚ ਪੜ੍ਹੀ ਜਾਂਦੀ ਆ। ਤੇ ਜੇ ਤੇ ਹੈ ਮੁਬਾਰਕ ਹੈ, ਜੇ ਨਹੀਂ ਹੈ ਤੇ ਸਮਝਾਓ ਉਹਨਾਂ ਨੂੰ ਵੀ ਭਾਈ ਸ਼ੁਰੂਆਤ ਕਰੋ, ਭਾਵੇਂ ਇੱਕ ਪੌੜੀ ਤੋਂ ਹੀ ਕਰ ਲਓ। ਚੜ੍ਹਨਾ ਤੇ ਸ਼ੁਰੂ ਕਰੀਏ ਨਾ ਪੌੜੀਆਂ ਤੇ, ਭਾਵੇਂ ਇੱਕ ਪੌੜੀ ਤੋਂ ਕਰ ਲਓ, ਚੌਵੀ ਘੰਟਿਆਂ ਵਿੱਚ ਇੱਕ ਮਿੰਟ ਹੀ ਕੱਢ ਲਈਏ, ਇੱਕ ਮਿੰਟ ਤੇ ਕੱਢ ਸਕਦੇ ਹਾਂ। ਫਿਰ ਦੂਜੇ ਦਿਨ ਦੂਜੀ ਪੌੜੀ, ਫਿਰ ਤੀਜੀ ਪੌੜੀ, ਜਦੋਂ ਸਮਾਪਤੀ ਹੋ ਗਈ ਇੱਕ ਦਿਨ ਵਿੱਚ ਦੋ ਦੋ ਪੌੜੀਆਂ ਪੜ੍ਹਨੀਆਂ ਸ਼ੁਰੂ ਕਰ ਦਿਓ। ਜਦੋਂ ਫਿਰ ਸਮਾਪਤੀ ਹੋ ਗਈ, ਫਿਰ ਤਿੰਨ ਤਿੰਨ ਪੌੜੀਆਂ ਦੀ ਸ਼ੁਰੂਆਤ ਕਰੋ। ਤੁਸੀਂ ਵੇਖੋਗੇ ਆ ਜਿਹੜਾ ਮਨ ਕਹਿੰਦਾ ਏ ਨਾ, ਆਪਾਂ ਕਹਿ ਦਿੰਦੇ ਹਾਂ ਸਾਡਾ ਮਨ ਨਹੀਂ ਕਰਦਾ ਬਾਣੀ ਪੜ੍ਹਨ ਨੂੰ, ਜੀ ਨਹੀਂ ਕਰਦਾ, ਇਸ ਮਨ ਨੂੰ ਤਾਂ ਚੈਨ ਹੀ ਨਹੀਂ ਆਇਆ ਕਰਨੀ ਬਾਣੀ ਪੜ੍ਹੇ ਬਿਨਾਂ। ਚੱਲੀਏ ਤਾਂ ਸਹੀ ਇਸ ਮਾਰਗ ਤੇ, ਚੈਨ ਆਉਣੋਂ ਹਟ ਜੂਗੀ, ਬਾਣੀ ਪੜ੍ਹੇ ਬਿਨਾਂ ਸਕੂਨ ਹੀ ਨਹੀਂ ਆਉਣਾ। ਇੱਕ ਖੋਜ ਹੀ ਪਊ ਅੰਦਰ ਵੀ ਅੱਜ ਨਿਤਨੇਮ ਕੀਤਾ ਨਹੀਂ। ਤੇ ਤੁਸੀਂ ਇਹ ਵੀ ਵੇਖੋਗੇ ਕਿ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਜਪਜੀ ਸਾਹਿਬ ਕੰਠੀ ਹੋ ਜਾਣਾ ਹੈ।
ਬੜੀ ਬਖਸ਼ਿਸ਼ ਹੈ ਗੁਰੂ ਜੀ ਦੀ, ਬਹੁਤ ਨੇੜੇ ਹੋ ਕੇ ਵਰਤਦੇ ਨੇ। ਬਾਣੀ ਬਹੁਤ ਛੇਤੀ ਯਾਦ ਹੁੰਦੀ ਆ। ਸੋ ਸਤਿਗੁਰੂ ਜੀ ਰਹਿਮਤ ਕਰਨ, ਇਹ ਪੌੜੀਆਂ ਨੇ ਪਰਮੇਸ਼ਰ ਨੂੰ ਮਿਲਣ ਦੀਆਂ। ਆਪਾਂ ਇੱਕ ਇੱਕ ਪੌੜੀ ਨੂੰ ਕਮਾਉਣਾ ਸ਼ੁਰੂ ਕਰੀਏ, ਵੇਖਿਓ ਜੀਵਨ ਵਿੱਚ ਸੱਚੀ ਕਰਾਮਾਤ ਕਿਵੇਂ ਵਾਪਰੇਗੀ। ਸਾਨੂੰ ਤੇ ਪਤਾ ਹੀ ਨਹੀਂ ਲੱਗਣਾ ਵਿਕਾਰ ਜੀਵਨ ਵਿੱਚੋਂ ਕਦੋਂ ਖਤਮ ਹੋ ਜਾਣੇ ਨੇ। ਹੁਣ ਤੀਜੇ ਨੰਬਰ ਤੇ ਆਪਾਂ ਕਹਿ ਸਕਦੇ ਹਾਂ gurbani ਅਸੀਸ ਹੈ। ਜਿਸ gurbani ਦੇ ਲੜ ਸਾਨੂੰ ਲਾਏ, gurbani ਅਸੀਸ ਹੈ। ਧਰਮ ਦੀ ਦੁਨੀਆ ਵਿੱਚ ਆਪਾਂ ਅਕਸਰ ਇਹ ਗੱਲਾਂ ਸੁਣੀਆਂ ਨੇ ਨਾ ਵੀ ਜਿਹੜਾ ਕੰਮ ਭਾਈ ਨਹੀਂ ਬਣ ਰਿਹਾ ਕਿਸੇ ਉੱਦਮ ਦੇ ਨਾਲ, ਮਨੁੱਖ ਕਈ ਵਾਰ ਯਤਨ ਬੜੇ ਕਰਦਾ ਪਰ ਨਹੀਂ ਕੰਮ ਸਿਰੇ ਚੜ੍ਹਦਾ। ਫਿਰ ਉੱਥੇ ਗੱਲ ਚੱਲਦੀ ਹੈ ਵੀ ਅਸੀਸ ਲੈ ਲਓ ਗੁਰੂ ਜੀ ਦੀ, ਭਾਵ ਅਰਦਾਸ ਕਰੋ, ਕੰਮ ਤੇ ਸ਼ੁਰੂ ਹੀ ਅਰਦਾਸ ਕਰਕੇ ਕਰਨਾ ਚਾਹੀਦਾ ਹੈ। ਸਿਆਣੇ ਬੱਚੇ ਤਾਂ ਨਾ ਜਦੋਂ ਘਰੋਂ ਤੁਰਦੇ ਨੇ, ਬਜ਼ੁਰਗਾਂ ਦੀ ਵੀ ਅਸੀਸ ਲੈ ਕੇ ਜਾਂਦੇ ਨੇ, ਮਾਤਾ ਪਿਤਾ ਦੀ ਵੀ ਅਸੀਸ ਲੈਂਦੇ ਨੇ। ਪਤਾ ਹੈ ਵੀ ਜਿੱਥੇ ਦਵਾ ਕੰਮ ਨਹੀਂ ਨਾ ਕਰਦੀ, ਉੱਥੇ ਦੁਆ ਕੰਮ ਕਰ ਜਾਂਦੀ ਆ। ਅਸੀਸ ਦੀ ਗੱਲ ਹੈ। ਤੇ ਜਦੋਂ ਆਪਾਂ ਗੁਰੂ ਪਿਤਾ ਜੀ ਦੇ ਕੋਲ ਆਉਂਦੇ ਆ, ਜਿਵੇਂ ਮਾਤਾ ਪਿਤਾ ਅਸੀਸਾਂ ਦਿੰਦੇ ਆ ਨਾ ਆਪਣੇ ਬੱਚਿਆਂ ਨੂੰ, ਗੁਰੂ ਜੀ ਵੀ ਮਾਂ ਬਣ ਕੇ ਅਸੀਸ ਦਿੰਦੇ ਨੇ। ਮਾਂ ਬਣ ਕੇ ਕਹਿੰਦੇ ਨੇ, ਮਾਤਾ ਨੇ ਨਾ ਆਪਣੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਗੁਰੂ ਜੀ ਵੀ ਫਿਰ ਮਾਂ ਬਣ ਕੇ ਕਹਿੰਦੇ ਨੇ, ਅਸੀਸ ਦਿੰਦੇ ਨੇ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੈ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਤੈਨੂੰ ਭੁੱਲੇ ਨਾ ਪਰਮੇਸ਼ਰ, ਹਮੇਸ਼ਾ ਯਾਦ ਰਹੇ। ਦੇਖੋ ਅਸੀਸ ਕਿੱਡੀ ਪਿਆਰੀ ਦਿੱਤੀ ਆ। ਜਿਸ ਮਾਲਕ ਨੇ ਜੀਵਨ ਦਿੱਤਾ ਹੈ ਨਾ, ਭੁੱਲਣਾ ਨਹੀਂ ਚਾਹੀਦਾ। ਆਪਣੇ ਤਨ ਨੂੰ ਪੁੱਛਿਆ ਕਰ ਬੈਠ ਕੇ, ਇਹ ਸ਼ਰੀਰਾ ਮੇਰੇ ਆ, ਇਸ ਜੱਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜੱਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਉਹਨੂੰ ਮਨ ਚ ਹੀ ਨਹੀਂ ਵਸਾਇਆ।
ਆ ਮੇਰੇ ਬੱਚਿਆ, ਮੈਂ ਤੈਨੂੰ ਅਸੀਸ ਦੇਵਾਂ। ਦੇਖੋ, ਗੁਰੂ ਜੀ ਦੀ ਅਸੀਸ ਲੈਣੀ ਚਾਹੀਦੀ ਆ ਨਾ ਸਾਨੂੰ, ਤੇ ਜਿਹਨੂੰ ਗੁਰੂ ਮਾਤਾ ਜੀ ਅਸੀਸ ਦੇ ਦੇਣ, ਇਹ ਕਿਵੇਂ ਹੋ ਸਕਦੇ ਉਹਦਾ ਮਨ ਪਰਮੇਸ਼ਰ ਨਾਲ ਨਾ ਜੁੜੇ? ਜਿਹੜੇ ਅਸੀਸ ਲੈ ਲੈਂਦੇ ਆ ਨਾ, ਉਹਨਾਂ ਦਾ ਵਿਸ਼ਵਾਸ ਪੱਕ ਜਾਂਦਾ ਹੈ। ਜਦੋਂ ਇਹ ਅਸੀਸ ਆਪਣਾ ਰੰਗ ਵਿਖਾਉਂਦੀ ਆ ਨਾ, ਫਿਰ ਉਹ ਮਨੁੱਖ ਕਹਿ ਉੱਠਦਾ, ਦੇਹੋ ਸੱਜਣ ਆਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਮੈਨੂੰ ਅਸੀਸਾਂ ਦਿਓ, ਮੇਰਾ ਸਾਹਿਬ ਨਾਲ ਮੇਲ ਹੋ ਜਾਵੇ। ਸੋ ਆਪਾਂ ਅਸੀਸ ਲੈ ਲਈਏ ਗੁਰੂ ਮਾਤਾ ਜੀ ਤੋਂ। gurbani ਅਸੀਸ ਹੈ। ਫਿਰ ਜਦੋਂ ਅੱਗੇ ਹੋਰ ਪੜ੍ਹਦੇ ਆ, ਫਿਰ ਸਮਝ ਆਉਂਦੀ ਆ, ਇਹ gurbani ਧਾਰਮਿਕ ਆਗੂਆਂ ਦੀ ਇਕੱਤਰਤਾ ਹੈ। ਜਿਵੇਂ ਕਿਸੇ ਦੇਸ਼